ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਵੀਡੀਓ 'ਚ ਅੱਜ ਆਪਾਂ ਥੋੜ੍ਹੇ ਜਿਹੇ ਦੋ ਫੈਬਰਿਕ ਆਪਣੇ ਕੋਲੇ ਨਿਊ ਜਿਹੇ ਆਏ ਨੇ, ਉਹਨਾਂ ਦੀ ਆਪਾਂ ਤੁਹਾਨੂੰ ਦੇਵਾਂਗੇ ਅਪਡੇਟ। ਤੇ ਨਾਲ ਹੀ ਜਿਹੜੇ ਆਪਣੇ ਇੱਧਰ ਸੂਟ ਸੀਗੇ, ਦੇਖੋ ਕੋਰੀਅਰ ਕਰਨੇ ਨੇ ਤੇ ਉਹਨਾਂ ਦੀ ਜਿਹੜੀ ਪੈਕਿੰਗ ਹੋ ਚੁੱਕੀ ਹੈ। ਕੁਛ ਕੁ ਸੂਟ ਆ ਜਿਹੜੇ ਆਪਣੇ ਹਜੇ ਰੈਡੀ ਹੋ ਰਹੇ ਨੇ। ਤੇ ਲਓ ਜੀ, ਇਕੱਠਿਆਂ ਦਾ ਪਾਰਸਲ ਲਾਵਾਂਗੇ ਕਿਉਂਕਿ ਇਕੱਠੇ ਜਿਹੇ ਭੇਜਣੇ ਸੌਖੇ ਹੋ ਜਾਂਦੇ ਆ। ਤੇ ਕੁਛ ਅੱਜ ਵਰਕ ਦਾ ਕੰਮ ਹਲੇ ਸ਼ੁਰੂ ਨਹੀਂ ਹੋਇਆ, ਕਿਉਂਕਿ ਅੱਜ ਥੋੜ੍ਹਾ ਜਿਹਾ ਆਪਾਂ ਆਪਣੇ ਕੋਲੇ ਵਰਕ ਵਾਲੇ ਸੂਟ ਸੀ ਜਿਹੜੇ ਇੱਕ ਇੱਕ ਦੋ ਦੋ ਪੀਸ ਪਏ ਸੀ। ਤੇ ਲਓ ਜੀ, ਇਹਨਾਂ ਦੀ ਆਪਾਂ ਵੀਡੀਓ ਬਣਾਉਣੇ ਆ, ਕਿਉਂਕਿ ਇਹ ਆਪਾਂ ਅੱਜ ਲੱਗੇ ਜਿਹੇ ਰੇਟ ਵਿੱਚ ਤੁਹਾਨੂੰ ਦੇ ਦੇਣੇ ਨੇ। ਜੇ ਤੁਹਾਨੂੰ ਇਹਨਾਂ ਚੋਂ ਕੋਈ ਸੂਟ ਪਸੰਦ ਹੋਇਆ ਤਾਂ ਤੁਸੀਂ ਜਿਹੜਾ ਇਹਨਾਂ ਦਾ ਆਰਡਰ ਦੇ ਕੇ ਸੂਟ ਆ ਜਿਹੜੇ ਆਪਣੇ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਇਹਨਾਂ ਵਿੱਚ ਇਹੀ ਕਲਰ ਮਿਲਣਗੇ ਤੇ ਇਹ ਵਾਲਾ ਹੀ ਵਰਕ ਹੈ, ਕਿਉਂਕਿ ਆਪਣੇ ਕੋਲ ਇਹ ਇੱਕ ਇੱਕ ਸੂਟ ਹੈ। ਕਿਉਂਕਿ ਕਈ ਵਾਰੀ ਪਤਾ ਕੀ ਹੁੰਦਾ ਹੈ, ਕਿਸੇ ਦੀ ਆਨਲਾਈਨ ਪੇਮੈਂਟ ਨੂੰ ਸੂਟ ਰੁਕ ਜਾਂਦੇ ਨੇ, ਕਈ ਵਾਰੀ ਕੋਈ ਬੁੱਕ ਕਰਾ ਕੇ ਮੁੜ ਕੇ ਨਹੀਂ ਇਹਨਾਂ ਸੂਟਾਂ ਨੂੰ ਲੈਂਦਾ, ਤੇ ਇਸ ਜਾਂ ਕਈ ਵਾਰੀ ਕੋਈ ਚਾਰ ਚਾਰ ਸੂਟ ਦਾ ਜਿਵੇਂ ਆਪਾਂ ਵਰਕ ਕਰਦੇ, ਉਹਨਾਂ ਚੋਂ ਇੱਕ ਇੱਕ ਸੂਟ ਰਹਿ ਜਾਂਦਾ। ਤੇ ਲਓ ਜੀ, ਸੁਪਰ ਹਿੱਟ ਡਿਜ਼ਾਇਨ ਨੇ, ਦੇਖੋ ਥੋੜ੍ਹੇ ਜਿਹੇ ਸੂਟ ਆ ਆਪਣੇ ਕੋਲ, ਜਿਹਨੂੰ ਪਸੰਦ ਹੋਇਆ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਦਿਓ। ਤੇ ਨਾਲ ਹੀ ਆਪਾਂ ਆਪਣੇ ਕੋਲੇ ਜਿਵੇਂ ਖਾਦੀ ਕਾਟਨ ਤਾਂ ਆਪਾਂ ਤੁਹਾਨੂੰ ਦਿਖਾ ਕੇ ਹਟੇ ਸੀ, ਇਹ ਆਪਣੇ ਕੋਲੇ ਬਹੁਤ ਜ਼ਿਆਦਾ ਸੇਲ ਹੋਇਆ ਕੱਪੜਾ, ਕਿਉਂਕਿ ਜੇ ਆਪਾਂ ਗੱਲ ਕਰੀਏ ਇਹਦੇ ਰੇਟ ਦੀ, ਪੰਜ ਸੌ ਰੁਪਈਏ ਦੇ ਵਿੱਚ ਆਪਾਂ ਇਹਨੂੰ ਤੁਹਾਡੇ ਤੱਕ ਡਿਲੀਵਰ ਕੀਤਾ, ਵਰਕ ਕਰਕੇ ਵੀ, ਪਲੇਨ ਵੀ। ਤੇ ਲਓ ਜੀ, ਪੰਜ ਸੌ ਦੇ ਰੇਂਜ ਦੇ ਵਿੱਚ ਬਹੁਤ ਸੋਹਣਾ ਜ਼ਿਆਦਾ ਸੂਟ ਸੀ ਇਹ ਖਾਦੀ ਦਾ। ਦੇਖੋ, ਸ਼ਾਈਨ ਤੁਸੀਂ ਸੂਟ ਦੀ ਵੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਨਾ, ਜਿੰਨੇ ਕੁ ਆਪਾਂ ਵਧੀਆ ਜਿੰਨਾ ਕੁ ਲਾਵਾਂਗੇ ਉਨੇ ਕੁ ਥੋੜ੍ਹਾ ਜਿਹਾ ਫੈਬਰਿਕ ਚੰਗਾ ਆ ਜਾਂਦਾ। ਤੇ ਬਾਕੀ ਫੈਬਰਿਕ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੀ, ਕਿਉਂਕਿ ਵਰਕ ਇਹ 'ਤੇ ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆਇਆ। ਤੇ ਇਹਨਾਂ ਸੂਟਾਂ 'ਤੇ ਆਪਾਂ ਦੇਖੋ ਤਕਰੀਬਨ ਕੋਈ ਗਿਆਰਾਂ ਤੋਂ ਬਾਰਾਂ ਸੂਟ ਆ ਜਿਹੜੇ ਡਿਲੀਵਰ ਕਰ ਚੁੱਕੇ ਆ ਵਰਕ ਕਰਕੇ, ਤੇ ਕੁਛ ਆਪਾਂ ਤੋਂ ਇਸ ਤਰ੍ਹਾਂ ਭੈਣ ਭਾਈਆਂ ਨੇ ਬਲੈਕ ਪਲੇਨ ਸੂਟ ਵੀ ਜਿਹੜੇ ਮੰਗਵਾਏ ਨੇ। ਤੇ ਚਲੋ ਜੀ, ਫਿਰ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਇਹ ਆਪਾਂ ਤੁਹਾਨੂੰ ਫੈਬਰਿਕ ਦਿਖਾਤਾ, ਇੱਕ ਆਪਣੇ ਕੋਲੇ ਨਿਊ ਜਿਹਾ ਫੈਬਰਿਕ ਇਹ ਵਾਲਾ ਆਇਆ। ਤੇ ਲਓ ਜੀ, ਇਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੈਬਰਿਕ ਹੈ। ਕੰਪਲੇਂਟ ਦਾ ਕੋਈ ਮੌਕਾ ਨਹੀਂ ਹੋਊਗਾ, ਜਿਵੇਂ ਇਹ 'ਤੇ ਵਰਕ ਹੋਊਗਾ ਬਹੁਤ ਜ਼ਿਆਦਾ ਸੋਹਣਾ ਵਰਕ ਹੋਊਗਾ। ਤੇ ਲਓ ਜੀ, ਇਹਦੀ ਜਿਹੜੀ ਆਪਾਂ ਦੋ ਵਰਕ ਤੁਹਾਨੂੰ ਆਪਾਂ ਫੈਬਰਿਕ ਦਿਖਾਵਾਂਗੇ। ਇਹ ਵਾਲਾ ਫੈਬਰਿਕ ਹੈ, ਇਹਦੀ ਕੰਨੀ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਜੋ ਚੀਜ਼ ਦਿਖਾਵਾਂਗੇ ਉਹੀ ਭੇਜਾਂਗੇ। ਇਹ ਤੁਹਾਨੂੰ ਜਿਹੜਾ ਪਲੇਨ ਫੈਬਰਿਕ ਹੈ ਸਾਢੇ ਪੰਜ ਸੌ ਦੀ ਰੇਂਜ ਵਿੱਚ ਪਊਗਾ, ਇਹਦਾ ਕੋਈ ਬ੍ਰੈਂਡ ਨਹੀਂ ਹੈਗਾ।
ਇਹ ਆਪਾਂ ਦੋ ਤਰ੍ਹਾਂ ਦੇ ਤੁਹਾਨੂੰ ਖਾਦੀ ਕਾਟਨ ਤੇ ਇੱਕ ਇਹ ਵਾਲੀ ਕੈਮਰਿਕ ਦੇ ਵਿੱਚ ਜਿਹੜਾ ਨਵਾਂ ਜਿਹਾ ਸਟੱਫ ਆਇਆ ਡੱਬੀ ਵਾਲਾ, ਇਹ ਤੁਹਾਨੂੰ ਚੈੱਕ ਕਰਾਤਾ, ਕਿਉਂਕਿ ਕੋਈ ਬ੍ਰਾਂਡ ਨਹੀਂ ਹੈ, ਇਹ ਆਪਾਂ ਤੁਹਾਨੂੰ ਪਹਿਲਾਂ ਚੈੱਕ ਕਰਾਤਾ। ਤੇ ਲਓ ਜੀ, ਹੁਣ ਆਪਾਂ ਇੱਕ ਤੁਹਾਨੂੰ ਜਿਹੜਾ ਆਪਣੇ ਕੋਲੇ ਬ੍ਰਾਂਡ ਦਾ ਸੂਟ ਹੈ ਏ ਕੇ ਟੈਕਸ ਦਾ, ਦੇਖੋ ਕੰਨੀ ਕੰਨੀ ਤੇ ਮੋਹਰ ਹੋਊਗੀ, ਜੋ ਚੀਜ਼ ਬ੍ਰਾਂਡ ਦੀ ਹੋਊਗੀ ਉਹ ਆਪਾਂ ਤੁਹਾਨੂੰ ਇਸ ਤਰ੍ਹਾਂ ਚੈੱਕ ਕਰਾ ਕੇ ਫੈਬਰਿਕ ਭੇਜਾਂਗੇ। ਇਸ ਫੈਬਰਿਕ ਦਾ ਆਪਣੇ ਕੋਲੇ ਫੁੱਲ ਸਟਾਕ ਹੈ ਜਿਹੜਾ ਆ ਚੁੱਕਿਆ। ਤੇ ਲਓ ਜੀ, ਇਹਦੀ ਮੋਹਰ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਇਹ ਸੂਟ ਆ ਜਿਹੜੇ ਇਸ ਸੂਟ ਨਾਲੋਂ ਥੋੜ੍ਹਾ ਜਿਹਾ ਅੱਪ ਆ ਰੇਂਜ ਇਹਨਾਂ ਦੀ। ਇਹ ਆਪਾਂ ਸੂਟ ਆ ਜਿਹੜਾ ਤੁਹਾਨੂੰ ਸਾਢੇ ਛੇ ਸੌ ਦਾ ਪਲੇਨ ਸੂਟ ਭੇਜਾਂਗੇ। ਤੇ ਲਓ ਜੀ, ਗੱਲ ਕਰਾਂਗੇ ਇਹਦੇ ਤੇ ਵਰਕ ਦੀ, ਕਿਉਂਕਿ ਕਈ ਭੈਣਾਂ ਨੇ ਖਾਦੀ ਕਾਟਨ ਨੂੰ ਛੱਡ ਕੇ ਉਹੀ ਆਪਣਾ ਸ਼ਿੰਦੀ ਬੂਟੀ ਦਾ ਵਰਕ ਆ ਜਿਹੜਾ ਇਸ ਤਰ੍ਹਾਂ ਇਸ ਫੈਬਰਿਕ ਤੇ ਕਰਵਾਇਆ। ਤੇ ਲਓ ਜੀ, ਇਹਦੀ ਵੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਉੱਠ ਕੇ ਆਇਆ ਹੈ ਨਾ। ਤੇ ਲਓ ਜੀ, ਇਹਦੇ ਤੇ ਵਰਕ ਸੂਟ ਤੇ ਹੋ ਰਿਹਾ। ਉਸ ਤੋਂ ਪਹਿਲਾਂ ਆਪਾਂ ਜਿਹੜੀ ਵੀਡੀਓ ਸੀ ਬਣਾਉਣੀ ਸੀ। ਲਓ ਜੀ, ਇਹ ਪਲੇਨ ਫੈਬਰਿਕ ਸੀ ਕੁਛ ਕੁ ਤੁਹਾਨੂੰ ਦਿਖਾ ਤੇ, ਤੇ ਹੁਣ ਆਪਣੇ ਕੋਲੇ ਦੁਪੱਟੇ ਆ ਜਿਹੜੇ ਉਹ ਵੀ ਬਹੁਤ ਸੋਹਣੇ ਆਏ ਹੋਏ ਨੇ, ਉਹਨਾਂ ਦੀ ਵੀ ਕਿਤੇ ਆਪਾਂ ਸਪੈਸ਼ਲ ਜਿਹੀ ਵੀਡੀਓ ਬਣਾਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਆਪਾਂ ਜਿਹੜੀ ਇੱਕ ਦੋ ਦਿਨਾਂ ਤੋਂ ਵੀਡੀਓ ਪਾਉਣੇ ਹੁੰਦੇ ਆ, ਜਦੋਂ ਕੋਈ ਆਪਣੇ ਕੋਲੇ ਨਵੀਂ ਜਿਹੀ ਚੀਜ਼ ਆਉਂਦੀ ਹੈ। ਤੇ ਲਓ ਜੀ, ਸੂਟ ਆ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਦੇਖੋ ਵਰਕ ਹੈ, ਵਰਕ ਦੀ ਸਫਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਹੁੰਦੇ। ਇਹ ਸੂਟਾਂ ਦੀ ਅੱਜ ਆਪਾਂ ਤੁਹਾਨੂੰ ਇੱਕ ਰੇਂਜ ਵਿੱਚ ਜਿਹੜੇ ਇਹ ਸੂਟ ਆ ਪ੍ਰੋਵਾਈਡ ਕਰ ਦੇਣੇ ਆ। ਤੇ ਲਓ ਜੀ, ਖੋਲ੍ਹ ਕੇ ਨਹੀਂ ਦਿਖਾਵਾਂਗੇ ਕਿਉਂਕਿ ਇਹ ਸੂਟਾਂ ਦੀ ਵੀਡੀਓ ਪਹਿਲਾਂ ਆਈ ਹੋਈ ਹੈ। ਤੇ ਤੁਸੀਂ ਇਹ ਸੂਟ ਆ ਜੇ ਤੁਹਾਨੂੰ ਪਸੰਦ ਹੋਏ ਤਾਂ ਤੁਸੀਂ ਜਿਹੜਾ ਆਪਣਾ ਸਕਰੀਨਸ਼ਾਟ ਲੈ ਕੇ ਇਹ ਸੂਟ ਆ ਜਿਹੜੇ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਆਪਣੇ ਕੋਲੇ ਥੋੜ੍ਹਾ ਜਿਹਾ ਸਟਾਕ ਹੀ ਇਹਨਾਂ ਸੂਟਾਂ ਦਾ, ਕਿਉਂਕਿ ਨਿੱਤ ਨਵੇਂ ਵਰਕ ਹੈ ਜਿਹੜੇ ਨਿੱਤ ਨਵੇਂ ਸੂਟ ਆ ਬਣਦੇ ਰਹਿੰਦੇ ਆ ਬੁਟੀਕ 'ਤੇ, ਅਤੇ ਖਾਸ ਜ਼ਿਆਦਾਤਰ ਆਪਣੇ ਬੁਟੀਕ 'ਤੇ ਜਿਹੜੇ ਔਡਰ ਹੋ ਕੇ ਸੂਟ ਜਾਂਦੇ ਨੇ, ਅਤੇ ਇਹ ਸੂਟਾਂ 'ਚੋਂ ਜਿਹੜਾ ਇੱਕ ਇੱਕ ਦੋ ਦੋ ਸੂਟ ਆਪਣੇ ਰੁਕ ਜਾਂਦੇ ਨੇ। ਇਹ ਸਾਰਾ ਦੇਖੋ ਘੇਰੇ ਵਰਕ ਦਾ ਕੰਮ ਹੈ, ਇਹਦਾ ਤੁਹਾਨੂੰ ਪੌਂਚਾ ਵੀ ਵਰਕ ਮਿਲੂਗਾ, ਗਲਾ ਵੀ ਵਰਕ ਮਿਲੂ, ਬਹੁਤ ਸੋਹਣਾ ਸੂਟ ਹੈ। ਅਤੇ ਇਹ ਵੀ ਤੁਹਾਨੂੰ ਘੇਰੇ ਵਰਕ ਦਾ ਸੂਟ ਮਿਲੂਗਾ, ਠੀਕ ਹੈ ਜੀ। ਅਤੇ ਇਹ ਵੀ ਘੇਰੇ ਵਰਕ ਦਾ ਸੂਟ ਹੈ, ਦੇਖੋ ਰਸਟ ਜਿਹੇ ਕਲਰ 'ਚ ਹੈ, ਬਹੁਤ ਪਿਆਰਾ ਸੂਟ ਇਹ ਬਣਿਆ। ਅਤੇ ਲਓ ਜੀ, ਇਹ ਹੈਗਾ ਪੀਚ ਸ਼ੇਡ ਦਾ ਸੂਟ, ਅਤੇ ਇਹਦੇ 'ਤੇ ਦੇਖੋ ਇਸ ਤਰ੍ਹਾਂ ਦਾ ਕੁਛ ਵਰਕ ਹੋਇਆ, ਦੋਨੇ ਇਹਦੀਆਂ ਖੁੰਝਾਂ ਦੇ ਇਸ ਤਰ੍ਹਾਂ ਆਪਾਂ ਇਹ ਵਰਕ ਕੀਤਾ। ਤੇ ਲਓ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੋਏ ਤਾਂ ਤੁਸੀਂ ਆਪਾਂ ਨੂੰ WhatsApp 'ਤੇ ਮੈਸੇਜ ਕਰਕੇ ਸੂਟ ਆ ਜਿਹੜੇ ਖੋਲ੍ਹ ਕੇ ਆਪਾਂ ਤੁਹਾਨੂੰ ਇਹਨਾਂ ਦੀ ਪਿੱਕ ਜਿਹੜੀ ਦਿਖਾ ਦਾਂਗੇ। ਆਹ ਸੂਟ ਵੀ ਕਿਸੇ ਨੇ ਮਹਿੰਦੀ ਲਈ ਰੈਡੀ ਕਰਵਾਇਆ ਸੀ, ਬਹੁਤ ਪਿਆਰਾ ਸੂਟ ਆ। ਦੇਖੋ ਇਸ ਤਰ੍ਹਾਂ ਇੱਥੇ ਆਪਾਂ ਸਾਰੇ ਤੇ ਫਲਾਵਰ ਦਿੱਤੇ ਸੀ, ਦੇਖੋ ਦੋ ਕਲਰ ਦੇ, ਬਹੁਤ ਪਿਆਰਾ ਸੂਟ ਸੀ, ਸ਼ਿਮਰ ਤੇ ਆਪਾਂ ਬਣਾਇਆ ਸੀ। ਇਹ ਵੀ ਆਪਣੇ ਕੋਲੇ ਇੱਕੋ ਹੀ ਸੂਟ ਆ ਸਿੰਗਲ।
ਤੇ ਲਓ ਜੀ, ਇਹ ਥੋੜ੍ਹੇ ਜਿਹੇ ਸੂਟ ਆ ਜਿਹੜੇ ਆਪਣੇ ਕੋਲੇ ਪਏ ਨੇ ਤੇ ਇਹਨਾਂ ਦੀ ਹੁਣ ਗੱਲ ਕਰਾਂਗੇ ਰੇਂਜ ਦੀ। ਕੋਈ ਵੱਧ ਰੇਂਜ ਦਾ ਵੀ ਹੈ ਤੇ ਕੋਈ ਨੋਰਮਲ ਰੇਂਜ 'ਚ ਵੀ ਹੈ। ਤੇ ਲਓ ਜੀ, ਇਹ ਆਪਾਂ ਸੂਟ ਆ ਜਿਹੜੇ ਤੁਹਾਨੂੰ ਸਾਰੇ ਗਿਆਰਾਂ ਸੌ ਦੇ ਵਿੱਚ ਜਿਹੜੇ ਤੁਹਾਨੂੰ ਇਹ ਆਪਾਂ ਦੇ ਦੇਣੇ ਨੇ। ਤੇ ਲਓ ਜੀ, ਤੁਸੀਂ ਆਪਣਾ ਆਰਡਰ ਆ ਜਿਹੜਾ ਬੁੱਕ ਕਰ ਸਕਦੇ ਹੋ, ਕਿਉਂਕਿ ਜਿਹਦਾ ਆਰਡਰ ਪਹਿਲਾਂ ਹੋਊਗਾ ਇਹ ਸੂਟ ਉਹਨਾਂ ਨੂੰ ਜਿਹੜੇ ਪ੍ਰੋਵਾਈਡ ਹੋ ਜਾਣਗੇ, ਠੀਕ ਹੈ ਜੀ। ਤੇ ਲਓ ਜੀ, ਬਹੁਤ ਸੋਹਣੇ। ਬਾਕੀ ਕੱਪੜਾ ਜਿਹੜਾ ਕਈਆਂ ਥੱਲੇ ਦੇਖੋ ਆਪਾਂ ਗਲੇਸ ਕਾਟਨ ਲਗਾਈ ਹੋਈ ਹੈ ਸਾਰਿਆਂ ਥੱਲੇ। ਇਕੱਲੇ ਇਹ ਵਾਲਾ ਸੂਟ ਸ਼ਿਮਰ ਦਾ ਤੇ ਇੱਕ ਇਹ ਵਾਲਾ ਸੂਟ ਸ਼ਿਮਰ ਦਾ ਜੀ। ਫੈਬਰਿਕ ਸਾਰਿਆਂ ਥੱਲੇ ਜਿਹੜਾ ਆਪਾਂ ਚੰਗਾ ਲਗਾਇਆ ਹੋਇਆ ਤੇ ਬਾਕੀ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਆਪਾਂ ਅੱਜ ਛੋਟੀ ਜਿਹੀ ਵੀਡੀਓ ਪਾਈ ਹੈ, ਕਿਉਂਕਿ ਆਪਾਂ ਬਸ ਉਹੀ ਵੀਡੀਓ ਜੀ ਲੈ ਕੇ ਆਉਣੇ ਹੁੰਦੇ ਆ ਜਿਹੜੀ 'ਚ ਆਪਾਂ ਤੁਹਾਨੂੰ ਕੋਈ ਨਾ ਕੋਈ ਦੇਖੋ ਆਫਰ ਜਾਂ ਸੇਲ ਵਾਂਗੂ ਦੇ ਸਕੀਏ। ਤੇ ਲਓ ਜੀ, ਇਹ ਸੂਟ ਤੁਹਾਨੂੰ ਉਮੀਦ ਕਰਦੇ ਹਾਂ ਜ਼ਰੂਰ ਪਸੰਦ ਆਉਣਗੇ। ਤੇ ਲਓ ਜੀ, ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਜਿਹੜਾ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਚਲੋ ਜੀ, ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਕੇ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਵਰਕ ਲੈ ਕੇ ਜਾਂ ਟੌਪਿਕ ਲੈ ਕੇ। ਜਿਵੇਂ ਕਿ ਤੁਸੀਂ ਆਪਣੇ ਛਿੰਦੀ ਬੂਟੀ ਦੇ ਵਰਕ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਹਾਲੇ ਤੱਕ ਵੀ ਉਹਦੇ ਆਪਾਂ ਨੂੰ ਕਾਲ ਮੈਸੇਜ ਆ ਰਹੇ ਨੇ ਤੇ ਆਪਾਂ ਜਿਵੇਂ ਹੀ ਆਪਣਾ ਟਾਈਮ ਲੱਗਦਾ ਉਹ ਸੂਟਾਂ ਨੂੰ ਤੁਹਾਡੇ ਤੱਕ ਦੇਖੋ ਬਣਾ ਕੇ ਭੇਜਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਹਨਾ। ਤੇ ਬਾਕੀ ਤੁਹਾਨੂੰ ਤੁਸੀਂ ਜਿਸ ਤਰ੍ਹਾਂ ਦਾ ਵਰਕ ਕਹੋਗੇ, ਜਿਸ ਤਰ੍ਹਾਂ ਦਾ ਤੁਸੀਂ ਫੈਬਰਿਕ ਕਹੋਗੇ, ਦੇਖੋ ਹਨਾ, ਆਪਾਂ ਉਸੇ ਤਰ੍ਹਾਂ ਦਾ ਕੰਮ ਕਰਕੇ ਜਿਹੜਾ ਤੁਹਾਡੇ ਤੱਕਰ ਸੂਟ ਜਿਹੜੇ ਆਪਾਂ ਤੁਹਾਨੂੰ ਭੇਜਦੇ ਹਾਂ। ਤੇ ਲਓ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਤੇ ਇਸ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਧੰਨਵਾਦ।